ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਿਨ ਬਹੁਤ ਜ਼ਿਆਦਾ ਸੋਹਣਾ ਚੜਿਆ ਸੀਗਾ, ਥੋੜੀ ਥੋੜੀ ਧੁੱਪ ਸੀਗੀ ਤੇ ਆਪਾਂ ਜਾਣਾ ਸੀ ਅਸੀਸ ਨੂੰ ਲੈ ਕੇ ਡਾਕਟਰ ਦੇ, ਕਿਉਂਕਿ ਅੱਜ ਸੀਗੀ ਅਸੀਸ ਦੀ ਡਾਈਟੀਸ਼ੀਅਨ ਵਾਲੇ ਡਾਕਟਰ ਦੇ ਨਾਲ ਅਪਾਇੰਟਮੈਂਟ। ਸੋ ਅਸੀਸ ਗੱਡੀ ਦੇ ਵਿੱਚ ਬਹਿੰਦੀ ਨਹੀਂ ਹੁੰਦੀ, ਪਰ ਹੁਣ ਮੋਹਰੇ ਨੂੰ ਸੀਟ ਕਰ ਦਿੱਤੀ ਹੈ ਤੇ ਉਦੋਂ ਦਾ ਇਹਨੂੰ ਸੌਖਾ ਲੱਗਦਾ। ਹੁਣ ਇਹ ਬੜੇ ਆਰਾਮ ਦੇ ਨਾਲ ਤੇ ਸੌਖੇ ਤਰੀਕੇ ਦੇ ਨਾਲ ਗੱਡੀ 'ਚ ਬਹਿ ਜਾਂਦੀ ਹੈ।
ਹੁਣ ਆਪਾਂ ਇਹਨੂੰ ਲੈ ਕੇ ਆ ਗਏ ਸਪੈਸ਼ਲ ਡਾਕਟਰ ਕੋਲੇ। ਅੱਜ ਇਹਦੇ ਲੱਗਣੇ ਟੀਕੇ ਤਿੰਨ ਚਾਰ ਇਕੱਠੇ।
ਜਿਹੜੇ ਲੋਕੀ ਕਹਿੰਦੇ ਸੀਗੇ ਨਾ ਵੀ ਕੈਨੇਡਾ ਦਾ ਮੈਡੀਕਲ ਸਿਸਟਮ ਬਹੁਤ ਵਧੀਆ, ਜਦੋਂ ਮੈਂ ਲਾਸਟ ਵਾਰ ਵੀਡੀਓ ਪਾਈ ਸੀਗੀ, ਦੋ ਮਹੀਨੇ ਬਾਅਦ ਅਪਾਇੰਟਮੈਂਟ ਮਿਲੀ ਹੈ ਇੱਥੇ ਸਾਨੂੰ।
ਹਮ, ਆ ਇਸ ਕਲੀਨਿਕ ਤੇ ਆਏ ਆ, ਕਹਿੰਦੇ ਸਪੈਸ਼ਲ ਬੱਚਿਆਂ ਦਾ, ਤੇ ਗੱਡੀ ਦੇ ਰਿਮੋਟ 'ਚੋਂ ਸੈੱਲ ਮੁੱਕ ਗਏ, ਹੁਣ ਮੈਨੂਅਲੀ ਬੰਦ ਕਰਨਾ ਪੈਂਦਾ। ਚਲੋ ਵੀ ਆਪਾਂ ਚੱਲੀਏ ਅੰਦਰ।
ਸੋ ਲੱਗਦਾ ਅਸੀਸ ਨੂੰ ਪਤਾ ਲੱਗ ਗਿਆ ਕਿ ਅਸੀਸ ਦੀ ਅੱਜ ਡਾਕਟਰ ਅਪਾਇੰਟਮੈਂਟ ਆ, ਪਹਿਲਾਂ ਹੀ ਰੋਈ ਜਾਂਦੀ ਹੈ। ਦੇਖ, ਇਹ ਸੁੱਖ ਸੁੱਖ ਕਹਿੰਦੀ ਮੈਨੂੰ ਬਾਹਰ ਲੈ ਕੇ ਜਾਓ, ਡੋਰ ਵੱਲ ਕਰਦੀ ਆ। ਤੇ ਸੁੱਖ ਐਜ਼ ਯੂਜ਼ੁਅਲ ਇੱਥੇ ਵੀ ਫੋਨ ਤੇ ਆ। ਸੋ ਇਹ ਕਹਿੰਦੀ ਮੈਨੂੰ ਬਾਹਰ ਲੈ ਕੇ ਜਾਓ। ਸੋ ਇੱਥੇ ਨਾ ਫ੍ਰੀ ਗਿਫਟ ਵਾਲਾ ਫਾਰਮ ਸੀ, ਸੋ ਸੁੱਖ ਉਹ ਬੈਠ ਕੇ ਭਰਨ ਲੱਗ ਗਿਆ ਕਿ ਕਿਸਮਤ ਦਾ ਕੀ ਪਤਾ ਅਸੀਸ ਨੂੰ ਕੋਈ ਫ੍ਰੀ ਗਿਫਟ ਨਿਕਲ ਆਵੇ।
ਡਾਕਟਰ ਦੇ ਨਾਲ ਆਪਣੀ ਅਪਾਇੰਟਮੈਂਟ ਹੋਈ ਆ। ਸੋ ਇਹ ਵੀਡੀਓ ਨਾ ਫੈਮਲੀਜ਼ ਜਾਂ ਤੁਹਾਡੇ ਘਰ ਨਵਾਂ ਬੱਚਾ ਹੈਗਾ ਗਾ ਜਾਂ ਤੁਸੀਂ ਪੇਰੈਂਟਸ ਬਣਨ ਵਾਲੇ ਹੋ ਤਾਂ ਜ਼ਰੂਰ ਦੇਖਿਓ। ਕਾਰਨ ਇਹਦਾ ਇਹ ਆ ਵੀ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸਿੱਖਣ ਨੂੰ ਮਿਲਣਗੀਆਂ, ਜਿਹੜੀਆਂ ਸਾਨੂੰ ਸਿੱਖਣ ਨੂੰ ਮਿਲ ਰਹੀਆਂ ਸਾਡੇ ਐਕਸਪੀਰੀਅੰਸ ਤੋਂ। ਸੋ ਹੁਣ ਅਸੀਂ ਡਾਕਟਰ ਕੋਲੇ ਗਏ ਸੀਗੇ। ਸੋ ਵੈਸੇ ਤਾਂ ਸਾਨੂੰ ਵੀ ਲੱਗਦਾ ਸੀਗਾ, ਜਿਵੇਂ ਆਪਾਂ ਪਹਿਲਾਂ ਵੀਡੀਓ ਪਾਈ ਸੀਗੀ ਕਿ ਅਸੀਸ ਸਾਹ ਚੜਾਉਂਦੀ ਆ, ਸੋ ਉਹਦੇ ਵਿੱਚ ਆਪਣੇ ਚਲੋ ਅਲੱਗ-ਅਲੱਗ ਹਰੇਕ ਦੀਆਂ ਜਿਹੜੀਆਂ ਰਾਏ ਹੁੰਦੀਆਂ ਨੇ ਵੀ ਐਦਾਂ ਹੋ ਗਿਆ, ਐਦਾਂ ਹੋ ਗਿਆ, ਪਰ ਡਾਕਟਰ ਦਾ ਇਹ ਕਹਿਣਾ ਸੀਗਾ ਵੀ ਅਸੀਂ ਅਸੀਸ ਨੂੰ ਦੁੱਧ ਜ਼ਿਆਦਾ ਦਿੰਦੇ ਆ। ਸੋ ਬੱਚੇ ਨੇ ਜਿਹੜਾ ਦੁੱਧ ਦੀ ਕੰਪੈਸਿਟੀ ਹੁੰਦੀ ਉਹ ਅੱਧਾ ਲੀਟਰ ਹੋਣੀ ਚਾਹੀਦੀ ਹੈ, ਪਰ ਅਸੀਸ ਇੱਕ ਲੀਟਰ ਤੋਂ ਜ਼ਿਆਦਾ ਪੀਂਦੀ ਸੀ ਤੇ ਦੁੱਧ ਜ਼ਿਆਦਾ ਪੀਣ ਕਰਕੇ ਆਇਰਨ ਦੀ ਜਿਹੜੀ ਡੈਫੀਸ਼ੀਐਂਸੀ ਆ ਉਹ ਕਹਿੰਦਾ ਘਟ ਗਈ, ਜਿਹਦੇ ਕਰਕੇ ਉਹਨੂੰ ਉਹ ਸਾਹ ਚੜਾਉਂਦੀ ਹੈਗੀ, ਪ੍ਰੋਪਰ ਉਹਨੂੰ ਨਿਊਟ੍ਰੀਸ਼ਨ ਵਗੈਰਾ ਸਾਰਾ ਕੁਝ ਨਹੀਂ ਮਿਲ ਰਿਹਾ। ਸੋ ਹੁਣ ਸਾਨੂੰ ਸੁਜੈਸਟ ਉਹਨਾਂ ਨੇ ਇਹ ਕੀਤਾ ਵੀ ਤੁਹਾਨੂੰ ਪੂਰਾ ਸਟ੍ਰਿਕਟ ਰਹਿਣਾ ਪਊਗਾ ਬੱਚੇ ਦੇ ਨਾਲ, ਇਹ ਰੋਂਦੀ ਆ, ਇਹ ਜਿੱਦ ਕਰਦੀ ਆ, ਇਹਨੂੰ ਇਗਨੋਰ ਕਰਨਾ ਪਊਗਾ। ਦੁੱਧ ਦੀਆਂ ਜਿਹੜੀਆਂ ਬੋਤਲਾਂ ਉਹ ਅੱਜ ਹੀ ਕਹਿੰਦਾ ਜਾ ਕੇ ਗਾਰਬੇਜ ਦੇ ਵਿੱਚ ਸਿੱਟ ਦਿਓ ਤੇ ਬੱਚੇ ਨੂੰ ਬਸ ਇੱਕ ਬੋਤਲ ਰੱਖਣੀ ਹੈ ਜਿਹੜੀ ਮਤਲਬ ਕੋਈ ਕੱਪ ਟਾਈਪ ਹਨਾ, ਜਿਹਦੇ ਨਾਲ ਤੁਸੀਂ ਬਸ ਦੋ ਟਾਈਮ ਬੱਚੇ ਨੂੰ ਦੁੱਧ ਦੇਣਾ ਗਾ ਤੇ ਅੱਧੇ ਲੀਟਰ ਤੋਂ ਜ਼ਿਆਦਾ ਦੁੱਧ ਨਹੀਂ ਦੇਣਾ। ਉਸ ਤੋਂ ਇਲਾਵਾ ਉਹਨਾਂ ਨੇ ਸਾਨੂੰ ਇੱਕ ਕੁਝ ਲਿਖ ਕੇ ਵੀ ਦਿੱਤਾ, ਕੋਈ ਆਇਰਨ ਦੇ ਲਈ ਆ ਇਹ ਚੀਜ਼। ਸੋ ਉਹਦੇ ਨਾਲ ਬੱਚੇ ਦਾ ਜਿਹੜਾ ਆਇਰਨ ਲੈਵਲ ਆ ਉਹ ਵਧੂਗਾ ਤੇ ਜਿਹਦੇ ਨਾਲ ਕਿ ਸਾਹ ਚੜਾਉਣ ਦੀ ਜਿਹੜੀ ਦਿੱਕਤ ਆ ਰਹੀ ਆ ਉਹ ਘਟ ਜਾਊਗੀ। ਐਜ਼ ਏ ਪੇਰੈਂਟਸ ਉਹਨਾਂ ਨੇ ਸਾਨੂੰ ਇਹ ਕਿਹਾ ਵੀ ਤੁਸੀਂ ਇੱਕ ਬੱਚੇ ਦਾ ਰੀਸੈਟ ਬਟਨ ਹੁਣ ਨੱਪਣਾਗਾ। ਰੀਸੈਟ ਮਤਲਬ ਕਿ ਪਹਿਲਾਂ ਜੋ ਵੀ ਆ ਸਾਰਾ ਕੁਝ ਭੁੱਲ ਕੇ ਇੱਕ ਨਵੀਂ ਸਟਾਰਟਿੰਗ ਕਰਨੀ ਆ, ਜਾਂ ਤਾਂ ਤੁਸੀਂ ਖੁਦ ਕਰੋ ਜਾਂ ਫਿਰ ਬੱਚੇ ਨੂੰ ਡੇ ਕੇਅਰ ਦੇ ਵਿੱਚ ਪਾ ਦਿਓ।
ਐਕਚੁਅਲੀ ਐਦਾਂ ਹੋਇਆ ਨਾ, ਕਿਉਂਕਿ ਪਹਿਲਾਂ ਅਸੀਂ ਬਿਲਕੁਲ ਓਕੇ ਸੀ। ਪਹਿਲਾਂ ਹੀ ਹੁੰਦਾ ਸੀਗਾ ਅੱਜ ਤੋਂ ਤਿੰਨ ਚਾਰ ਮਹੀਨੇ ਪਹਿਲਾਂ ਕਿ ਜੋ ਮੈਂ ਇਹਨੂੰ ਖਵਾਉਂਦੀ ਸੀ ਇਹ ਖਾ ਵੀ ਲੈਂਦੀ ਸੀ। ਜਦੋਂ ਅਸੀਂ ਇੰਡੀਆ ਗਏ ਉਦੋਂ ਅਸੀਂ ਵੀ ਘੁੰਮਦੇ ਫਿਰਦੇ ਰਹੇ, ਸਾਡੇ ਕੋਲ ਇਹਦੇ ਤੇ ਘੱਟ ਧਿਆਨ ਦਿੱਤਾ ਗਿਆ। ਇੱਕ ਹੁੰਦਾ ਵਾ ਨਾ ਕਿ ਜੇ ਆਪਾਂ ਉੱਥੇ ਜਾ ਕੇ ਮਤਲਬ ਕਹੀਏ ਕਿਸੇ ਨੂੰ ਕਿ ਨਹੀਂ, ਮੇਰੇ ਬੱਚੇ ਨੂੰ ਆਹ ਨਹੀਂ ਆਹ ਦੇ, ਤਾਂ ਅਗਲਾ ਕਹਿ ਦਿੰਦੇ ਕਿ ਇਹ ਵੱਡੇ ਕੈਨੇਡੀਅਨ ਬਣਦੇ ਆ, ਬਟ ਉਹ ਚੀਜ਼ ਦਾ ਇਫੈਕਟ ਬਹੁਤ ਪਿਆ ਪਹਿਲਾਂ ਜਿੰਨੀ।
ਸੋ ਉਸ ਚੀਜ਼ ਦਾ ਮੈਨੂੰ ਇਹ ਲੱਗਦਾ ਇਫੈਕਟ ਸ਼ਾਇਦ ਇੰਡੀਆ ਨਹੀਂ ਪਤਾ ਲੱਗਦਾ ਹਨਾ, ਕਿਉਂਕਿ ਇੰਡੀਆ ਜ਼ਿਆਦਾ ਜਣੇ ਹੁੰਦੇ ਆ। ਇੱਥੇ ਐਜ਼ ਏ ਪੇਰੈਂਟਸ ਆਪਾਂ ਇਕੱਲੇ ਹੁੰਨੇ ਆਂਗੇ, ਤਾਂ ਕਰਕੇ ਇੱਥੇ ਉਸ ਚੀਜ਼ ਦਾ ਜ਼ਿਆਦਾ ਇਫੈਕਟ ਪੈਂਦਾ, ਕਿਉਂਕਿ ਬੱਚੇ ਦਾ ਰੂਟੀਨ ਖਰਾਬ ਹੋ ਜਾਂਦਾ, ਬੱਚੇ ਦਾ ਖਾਣ ਪੀਣ ਜਿੱਦ ਕਰਦਾ। ਇੰਡੀਆ ਕਿਤੇ ਨਾ ਕਿਤੇ ਉਹ ਚੀਜ਼ਾਂ ਚੱਲ ਜਾਂਦੀਆਂ, ਪਰ ਇੱਥੇ ਨਹੀਂ ਚੱਲਦੀਆਂ। ਸੋ ਜੇ ਤੁਹਾਡਾ ਬੱਚਾ ਇੱਥੇ ਆ ਤਾਂ ਤੁਸੀਂ ਬੱਚੇ ਨੂੰ ਨਾਲ ਰੱਖਣਾ, ਤਾਂ ਉਸ ਬੱਚੇ ਨੂੰ ਤੁਹਾਨੂੰ ਇੱਥੋਂ ਦੇ ਅਕੋਰਡਿੰਗ ਹੀ ਰੱਖਣਾ ਪਊਗਾ, ਸਾਰੀਆਂ ਚੀਜ਼ਾਂ ਇੱਥੋਂ ਦੇ ਅਕੋਰਡਿੰਗ ਕਰਨੀਆਂ ਪੈਣੀਆਂ। ਹੁਣ ਹੋਪ ਸੋ ਕਿ ਜੇ ਤਾਂ ਘਰੇ ਰਹਿ ਕੇ ਸਹੀ ਹੋ ਗਈ ਠੀਕ ਆ, ਨਹੀਂ ਤਾਂ ਹੋ ਸਕਦਾ ਸਾਨੂੰ ਇਹਨੂੰ ਡੇ ਕੇਅਰ ਦੇ ਵਿੱਚ ਪਾਉਣਾ ਹੀ ਪਊਗਾ, ਕਿਉਂਕਿ ਡੇ ਕੇਅਰ 'ਚ ਪਾਵਾਂਗੇ ਉੱਥੇ ਪ੍ਰੋਪਰ ਹੋ ਜੂ, ਕਿਉਂਕਿ ਆਪ ਜਦੋਂ ਆਪਾਂ ਕੰਮ ਕਰਦੇ ਹੋਈਏ, ਕੰਮ ਕਰਨ ਦੇ ਨਾਲ ਨਾਲ ਬੱਚੇ ਤੇ ਥੋੜ੍ਹਾ ਜਿਹਾ ਧਿਆਨ ਘੱਟ ਦਿੱਤਾ ਜਾਂਦਾ ਗਾ। ਸੋ ਇਹ ਤਾਂ ਸੀਗੀ ਬੱਚੇ ਦੀ ਗੱਲ। ਹੁਣ ਜਿਹੜੀ ਅਗਲੀ ਗੱਲ ਅਸੀਂ ਕਰਨ ਜਾ ਰਹੇ ਹਾਂ, ਉਹਨੂੰ ਵੀ ਤੁਸੀਂ ਬੜੇ ਧਿਆਨ ਦੇ ਨਾਲ ਸੁਣਨਾ ਗਾ। ਤੁਹਾਡੇ ਬਹੁਤ ਸਾਰੇ ਡਾਲਰ ਬਚ ਸਕਦੇ ਆ। ਤੁਸੀਂ ਅੱਗੇ ਜਾ ਕੇ ਕੋਈ ਪੈਸਾ ਕਮਾਉਣਾ ਚਾਹੁੰਦੇ ਹੋ, ਇਨਵੈਸਟਮੈਂਟ ਕਰਨਾ ਚਾਹੁੰਦੇ ਹੋਗੇ, ਤਾਂ ਤੁਹਾਨੂੰ ਸਾਡੇ ਤੋਂ ਸਿੱਖਣ ਨੂੰ ਬਹੁਤ ਕੁਝ ਮਿਲ ਸਕਦਾ ਗਾ। ਪਿਛਲੇ ਕੁਝ ਸਮੇਂ ਪਹਿਲਾਂ ਅਸੀਂ ਅੱਜ ਤੋਂ ਤਿੰਨ ਸਾਲ ਪਹਿਲਾਂ ਇੱਕ ਪ੍ਰਾਪਰਟੀ ਲਈ ਸੀਗੀ ਹੈਮਿਲਟਨ ਏਰੀਆ ਦੇ ਵਿੱਚ। ਪ੍ਰਾਪਰਟੀ ਥੋੜ੍ਹੀ ਜਿਹੀ ਓਲਡ ਸੀਗੀ, ਬਟ ਉਹ ਸਾਰੀ ਰੈਨੋਵੇਟ ਹੋਈ ਵੀ ਸੀਗੀ ਤੇ ਸਾਨੂੰ ਕਿਸੇ ਏਜੰਟ ਨੇ ਉਹ ਪ੍ਰਾਪਰਟੀ ਦਵਾਤੀ। ਅਸੀਂ ਫਸਟ ਟਾਈਮ ਬਾਇਰ ਸੀਗੇ, ਨਹੀਂ ਕੁਝ ਚੀਜ਼ਾਂ ਦਾ ਪਤਾ ਸੀ, ਬਿਲਕੁਲ ਮਤਲਬ ਕਿ ਕੋਰੀ ਕਾਪੀ ਸੀਗੇ, ਤੇ ਕੁਝ ਚੀਜ਼ਾਂ ਦਾ ਨਾ ਪਤਾ ਹੋਣ ਕਰਕੇ ਅਸੀਂ ਬਹੁਤ ਘਾਟੇ ਖਾਧੇ ਤੇ ਖਾ ਵੀ ਰਹੇ ਹਾਂ। ਅਸੀਂ ਕੀ ਘਾਟੇ ਖਾਧੇ ਆ, ਕੀ ਖਾ ਰਹੇ ਆਂਗੇ, ਉਹਨਾਂ ਚੀਜ਼ਾਂ ਨਾਲ ਕਿਵੇਂ ਨਜਿੱਠ ਰਹੇ ਹਾਂ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਸਾਰੀਆਂ ਚੀਜ਼ਾਂ ਪ੍ਰੋਪਰ ਦੱਸਾਂਗੇ, ਜਿਹਦੇ ਨਾਲ ਕਿ ਤੁਸੀਂ ਕੈਨੇਡਾ ਦੇ ਵਿੱਚ ਜੇ ਇਨਵੈਸਟ ਕਰਨਾ ਜਾਂ ਤੁਸੀਂ ਪ੍ਰਾਪਰਟੀ ਬਾਏ ਕਰਨੀ ਆ, ਤਾਂ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸਿੱਖਣ ਨੂੰ ਮਿਲਣਗੀਆਂ ਇਸ ਵੀਡੀਓ ਤੋਂ। ਤੇ ਗਲਤੀਆਂ ਤਾਂ ਹਰੇਕ ਬੰਦਾ ਕਰਦਾ, ਗਲਤੀਆਂ ਤੋਂ ਹੀ ਸਿੱਖਦਾ। ਕਹਿੰਦੇ ਹੁੰਦੇ ਜਦੋਂ ਆਪਾਂ ਨੂੰ ਕੋਈ ਚੰਗਾ ਬੰਦਾ, ਕੋਈ ਐਕਸਪੀਰੀਅੰਸ ਬੰਦਾ ਮਿਲ ਜੇ, ਤਾਂ ਉਹ ਆਪਾਂ ਨੂੰ ਸਹੀ ਰਸਤੇ ਵੀ ਪਾ ਸਕਦਾ ਤੇ ਕਈ ਵਾਰੀ ਆਪਾਂ ਨੂੰ ਘਾਟਾ ਵੀ ਪਵਾ ਸਕਦਾ। ਸਾਨੂੰ ਪੈ ਗਿਆ ਘਾਟਾ, ਤੇ ਕੀ ਘਾਟਾ ਪੈ ਰਿਹਾ ਉਹ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਸੁਣਨ ਨੂੰ ਮਿਲੂਗਾ।
ਸੋ ਆਪਾਂ ਅੱਜ ਦੇ ਵੀਡੀਓ ਦੇ ਵਿੱਚ ਗੱਲ ਕਰ ਰਹੇ ਸੀਗੇ ਇਨਵੈਸਟਮੈਂਟ ਪ੍ਰਾਪਰਟੀ ਦੀ। ਦੇਖੋ, ਇਹ ਵਰਡ ਨਵੇਂ ਬੰਦਿਆਂ ਨੂੰ ਸੁਣਨ ਦੇ ਵਿੱਚ ਇਦਾਂ ਲੱਗਦਾ ਯਾਰ ਸਾਡੀ ਤਾਂ ਹਜੇ ਪੀ ਆਰ ਨਹੀਂ ਹੋਈ ਤੇ ਅਸੀਂ ਹੁਣੇ ਹੀ ਕਿੱਥੋਂ ਇਨਵੈਸਟਮੈਂਟ ਬਾਰੇ ਸੋਚਣ ਲੱਗ ਜਾਈਏ। ਪਰ ਇੱਕ ਟਾਈਮ ਤੁਹਾਡੇ ਤੇ ਵੀ ਆ ਜਾਣਾ ਜਦੋਂ ਤੁਸੀਂ ਵੀ ਪ੍ਰਾਪਰਟੀ ਲੈਣ ਬਾਰੇ ਸੋਚੋਗੇ। ਉਸ ਟਾਈਮ ਤੇ ਤੁਹਾਡੇ ਦਿਮਾਗ ਦੇ ਵਿੱਚ ਹੋਣਾ ਵੀ ਅਸੀਂ ਕੀ ਕਰੀਏ, ਕਿੱਥੇ ਜਾਈਏ, ਕਿਵੇਂ ਲਈਏ। ਕਈ ਵਾਰੀ Realtor ਜਿਹੜੇ ਹੈਗੇ ਉਹ ਤੁਹਾਨੂੰ ਬਹੁਤ ਗੁੰਮਰਾਹ ਕਰ ਲੈਂਦੇ ਹੈਗੇ, ਤੁਹਾਨੂੰ ਪਤਾ ਹੀ ਨਹੀਂ ਲੱਗਦਾ ਐਕਚੁਅਲ ਦੇ ਵਿੱਚ ਕਿ ਸਹੀ ਕੀ ਆ ਤੇ ਗਲਤ ਕੀ ਆ। ਤੁਹਾਨੂੰ ਇਹੋ ਜਿਹੀਆਂ ਚੀਜ਼ਾਂ ਸ਼ੋਅ ਕੀਤੀਆਂ ਜਾਂਦੀਆਂ, ਬਾਅਦ ਦੇ ਵਿੱਚ ਤੁਹਾਨੂੰ ਪਤਾ ਲੱਗਦਾ ਵੀ ਅਸੀਂ ਤਾਂ ਯਾਰ ਰੋਂਗ ਡਿਸੀਜਨ ਲੈ ਲਿਆ।
ਗੱਲ ਕਰਦੇ ਆਂਗੇ ਫਸਟ ਟਾਈਮ ਬੰਦੇ ਦੀ, ਜਿਹੜੇ ਬੰਦੇ ਨੇ ਪਹਿਲੀ ਵਾਰੀ ਘਰ ਲੈਣਾ। ਜਦੋਂ ਤੁਸੀਂ ਘਰ ਲੈਣਾ, ਤੁਹਾਨੂੰ ਪਤਾ ਵੀ ਤੁਸੀਂ ਇਹ ਘਰ ਆਪਣੇ ਰਹਿਣ ਦੇ ਲਈ ਨਹੀਂ ਰਹਿ- ਲੈ ਰਹੇ, ਹਾਲਾਂਕਿ ਇਹ ਘਰ ਜਿਹੜਾ ਗਾ ਤੁਹਾਨੂੰ ਵੇਚ ਕੇ ਇਹਦੇ ਵਿੱਚੋਂ ਪ੍ਰੋਫਿਟ ਕੱਢੋਗੇ, ਫਿਰ ਤੁਸੀਂ ਅੱਗੇ ਜਾ ਕੇ ਫਿਰ ਪ੍ਰਾਪਰਟੀ ਲਓਗੇ। ਐਦਾਂ ਹੀ ਸਰਕਲ ਚੱਲਦਾ ਗਾ ਕੈਨੇਡਾ ਦੇ ਵਿੱਚ। ਹਰ ਬੰਦਾ ਪਹਿਲਾਂ ਛੋਟੇ ਤੋਂ ਸਟਾਰਟ ਕਰਦਾ, ਫਿਰ ਹੌਲੀ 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 ਵੱਡਾ ਲੈਂਦਾ। ਤੇ ਬਹੁਤ ਸਾਰੇ ਲੋਕ ਇੱਦਾਂ ਕਰਦੇ ਆ ਵੀ ਉਹਨਾਂ ਘਰਾਂ ਦੇ ਵਿੱਚੋਂ ਪੈਸਾ ਕੱਢ ਕੇ ਫਿਰ ਇੱਕ ਘਰ ਨੂੰ ਫ੍ਰੀ ਕਰ ਲੈਂਦੇ ਆ। ਜੇ ਆਪਾਂ ਉੱਦਾਂ ਸੋਚੀਏ ਤਾਂ ਪੈਂਤੀ ਸਾਲ, ਪੱਚੀ ਸਾਲ ਜੋ ਕਿਸ਼ਤਾਂ ਆਪਾਂ ਦਿੰਨੇ ਆਂਗੇ, ਤਾਂ ਉਹ ਬਹੁਤ ਘੱਟ ਹੀ ਲੋਕ ਨੇ ਜਿਹੜੇ ਪਹਿਲਾ ਘਰ ਲੈ ਕੇ ਤੇ ਬਾਅਦ ਦੇ ਵਿੱਚ ਉਸੇ ਘਰ ਦੇ ਵਿੱਚ ਹੀ ਸਾਰੀ ਜ਼ਿੰਦਗੀ ਕੱਢਦੇ ਆ। ਤੇ ਇੱਦਾਂ ਹੀ ਜਦੋਂ ਆਪਾਂ ਫਸਟ ਟਾਈਮ ਪ੍ਰਾਪਰਟੀ ਲੈਂਦੇ ਆਂਗੇ, ਜਿਵੇਂ ਅਸੀਂ ਪ੍ਰਾਪਰਟੀ ਲਈ ਸੀਗੀ, ਸਾਨੂੰ ਪ੍ਰਾਪਰਟੀ ਪੁਰਾਣੀ ਮਿਲੀ, ਅਸੀਂ ਪੁਰਾਣੀ ਪ੍ਰਾਪਰਟੀ ਦੇ ਵਿੱਚ ਫਸ ਗਏ ਤੇ ਉਹ ਪ੍ਰਾਪਰਟੀ ਸਾਰੀ ਰੈਨੋਵੇਟ ਸੀਗੀ, ਵਧੀਆ ਸੀ, ਓਕੇ ਸੀਗਾ। ਪਰ ਟਾਈਮ ਬੀਇੰਗ, ਜਿਵੇਂ ਹੁਣ ਟਾਈਮ ਚੱਲਦਾ ਹਨਾ, ਹੌਲੀ ਹੌਲੀ ਜਦੋਂ ਆਪਾਂ ਕੋਈ ਵੀ ਚੀਜ਼ ਲੈ ਲੈਂਦੇ ਹਾਂ, ਫਿਰ ਉਹਨਾਂ ਦੇ ਨੁਕਸ ਦਾ ਪਤਾ ਲੱਗਦਾ। ਜਿਵੇਂ ਆਪਾਂ ਪੁਰਾਣੀ ਕਾਰ ਲੈ ਲਈਏ ਤਾਂ ਜਦੋਂ ਆਪਾਂ ਕਾਰ ਯੂਜ਼ ਕਰਨ ਲੱਗਦੇ ਹਾਂ, ਫਿਰ ਆਪਾਂ ਨੂੰ ਪਤਾ ਲੱਗਦਾ ਯਾਰ ਇਹ 'ਚ ਆਹ ਨੁਕਸ ਨਿਕਲਿਆ, ਕਦੇ ਕਿਹੜੇ ਮਿਸਤਰੀ ਦੇ ਖੜ੍ਹੀ ਹੁੰਦੀ ਹੈ, ਕਦੇ ਕਿਹੜੇ ਦੇ। ਫਿਰ ਆਪਾਂ ਨੂੰ ਹੁੰਦਾ ਯਾਰ ਆਪਾਂ ਨਵੀਂ ਕਢਾ ਲੈਂਦੇ, ਵਧੀਆ ਰਹਿੰਦੇ। ਇਹੀ ਚੀਜ਼ ਪ੍ਰਾਪਰਟੀ ਦੇ ਵਿੱਚ ਆ, ਜਦੋਂ ਤੁਸੀਂ ਪ੍ਰਾਪਰਟੀ ਲੈਂਦੇ ਹੋਗੇ ਤਾਂ ਪੁਰਾਣੀ ਚੀਜ਼ ਦੇਖ ਕੇ ਨਾ ਲਵੋ। ਪੁਰਾਣੀ ਪ੍ਰਾਪਰਟੀ ਜਦੋਂ ਆਪਾਂ ਨਵੀਂ ਲੈਂਦੇ ਹਾਂ, ਆਪਾਂ ਨੂੰ ਦਸ ਵੀਹ ਹਜ਼ਾਰ ਦੇਣਾ ਐਂ ਲੱਗਦਾ ਯਾਰ ਵੀ ਇਹ ਤਾਂ ਮਹਿੰਗੀ ਹੈ, ਪੰਜਾਹ ਹਜ਼ਾਰ ਆ, ਜਾਂ ਆਪਾਂ ਕਈ ਵਾਰੀ ਸਸਤੀ ਦੇਖ ਲੈਂਦੇ ਹੈਗੇ ਹੈ ਨਾ ਵੀ ਆਹ ਸਸਤੀ ਆ, ਵਧੀਆ। ਪਰ ਜਿੰਨਾ ਟਾਈਮ ਕਹਿ ਲਓ ਕਿ ਆਪਾਂ ਉਸ ਚੀਜ਼ ਦੇ ਵਿੱਚ ਖੁਦ ਨਹੀਂ ਵਿੱਚ ਵੜਦੇ, ਫਿਰ ਆਪਾਂ ਨੂੰ ਪਤਾ ਲੱਗਦਾ। ਹੁਣ ਸਾਨੂੰ ਸਾਡੀ ਪ੍ਰਾਪਰਟੀ 'ਤੇ ਜਿੰਨਾ ਜਦੋਂ ਦੀ ਅਸੀਂ ਲਈ ਆ ਨਾ ਬਾਹਲਾ, ਹੁਣ ਤੱਕ ਅਸੀਂ ਪੱਚੀ ਤੋਂ ਤੀਹ ਹਜ਼ਾਰ ਡਾਲਰ ਉਹਦੇ ਉੱਤੇ ਹੋਰ ਲਾ ਚੁੱਕੇ ਆ, ਅਤੇ ਹਜੇ ਵੀ ਇਹ ਨਹੀਂ ਹੈਗਾ ਵੀ ਕੱਲ੍ਹ ਨੂੰ ਉਹ ਉਹਦੇ ਵਿੱਚ ਸਾਨੂੰ ਕੋਈ ਪ੍ਰੋਫਿਟ ਹੋਊਗਾ। ਨੰਬਰ ਦੋ 'ਤੇ ਜਦੋਂ ਵੀ ਪ੍ਰਾਪਰਟੀ ਲੈਣੀ ਆ, ਭਾਵੇਂ ਆਪਾਂ ਨੂੰ ਘੱਟ ਪੈਸੇ ਲਾਈਏ ਪਹਿਲਾਂ ਸਟਾਰਟਿੰਗ ਦੇ ਵਿੱਚ, ਜ਼ਰੂਰੀ ਨਹੀਂ ਆਪਾਂ ਬਹੁਤ ਜ਼ਿਆਦਾ ਮਹਿੰਗੀ ਲੈਣੀ ਆ। ਕਈ ਵਾਰੀ ਆਪਾਂ ਇਹਨਾਂ ਚੱਕਰਾਂ 'ਚ ਫਸ ਜਾਂਦੇ ਹਾਂ ਵੀ ਯਾਰ ਅਸੀਂ ਪ੍ਰਾਪਰਟੀ, ਜਿਵੇਂ ਮੰਨ ਲਓ ਮੈਂ ਗੱਲ ਕਰਾਂ ਬਰੈਂਪਟਨ ਦੀ, ਬਹੁਤ ਸਾਰੇ ਲੋਕ ਕਹਿ ਲੈਂਦੇ ਵੀ ਅਸੀਂ ਕਿਚਨ ਆਪਾਂ ਕਿਚਨਰ ਲੈ ਲੈਂਦੇ ਆਂਗੇ, ਜਾਂ ਕਹਿ ਲਈਏ ਆਪਾਂ ਵਿੰਡਸਰ ਘਰ ਲੈ ਲੈਂਦੇ ਹਾਂ, ਕਿਉਂਕਿ ਉੱਥੇ ਘਰਾਂ ਦਾ ਪ੍ਰਾਈਸ ਇੱਥੋਂ ਨਾਲੋਂ ਇੱਕ ਲੱਖ ਡਾਲਰ ਸਸਤਾ ਗਾ। ਇੱਕ ਲੱਖ ਡਾਲਰ ਸਸਤੇ ਪਿੱਛੇ ਆਪਾਂ ਇੱਥੋਂ ਤਿੰਨ ਸੌ ਕਿਲੋਮੀਟਰ ਦੂਰ ਪ੍ਰਾਪਰਟੀ ਲੈ ਲਈ। ਹੁਣ ਬਹੁਤ ਸਾਰੇ ਲੋਕ ਜਿਨ੍ਹਾਂ ਨੇ ਵਿੰਡਸਰ ਜਾਂ ਕਿਤੇ ਹੋਰ ਪ੍ਰਾਪਰਟੀਆਂ ਲਈਆਂ, ਨਾ ਤਾਂ ਉਹ ਪ੍ਰਾਪਰਟੀ ਦੀ ਗਰੋਥ ਇੰਨੀ ਜਲਦੀ ਹੋਣੀ ਹੈ ਜਿੰਨੀ ਜਲਦੀ ਆਪਾਂ ਨੂੰ ਚਾਹੀਦੀ ਆ। ਨੰਬਰ ਦੋ 'ਤੇ ਜਦੋਂ ਵੀ ਤੁਸੀਂ ਕੋਈ ਇਨਵੈਸਟਮੈਂਟ ਪ੍ਰਾਪਰਟੀ ਲੈਂਦੇ ਹੋਗੇ, ਟਰਾਈ ਕਰੋ ਕਿ ਉਹਦੇ ਉਸ ਉਹ ਪ੍ਰਾਪਰਟੀ ਤੁਹਾਡੇ ਤੋਂ ਪੰਦਰਾਂ ਵੀਹ ਕੁ ਮਿੰਟ ਦੀ ਦੂਰੀ 'ਤੇ ਹੋਵੇ। ਜੇ ਤੁਹਾਡੀ ਪ੍ਰਾਪਰਟੀ ਦੂਰ ਹੈਗੀ, ਉਹਦੇ ਵਿੱਚ ਸੌ ਪ੍ਰੋਬਲਮਸ ਆਉਂਦੀਆਂ ਨੇ। ਜਦੋਂ ਪ੍ਰੋਬਲਮ ਆਉਂਦੀਆਂ ਨੇ, ਤੁਹਾਡਾ ਟਾਈਮ ਨਹੀਂ ਹੁੰਦਾ ਜਾਣ ਦਾ, ਦੂਰ ਲਈ ਹੁੰਦੀ ਆ, ਫਿਰ ਆਪਾਂ ਕਿਸੇ ਨੂੰ ਕਾਲ 'ਤੇ ਔਨਲਾਈਨ ਕਾਲ ਕਰਦੇ ਆ ਅਤੇ ਉਹ ਬੰਦੇ ਪਤਾ ਨਹੀਂ ਪ੍ਰੋਪਰ ਫਿਕਸ ਕਰਕੇ ਜਾਂਦੇ ਵੀ ਆ ਜਾਂ ਨਹੀਂ ਜਾਂਦੇ। ਸਾਡੇ ਨਾਲ ਇਹ ਸਾਰੀਆਂ ਚੀਜ਼ਾਂ ਵਾਪਰ ਰਹੀਆਂ ਨੇ ਅਤੇ ਇਹਨਾਂ ਚੀਜ਼ਾਂ ਤੋਂ ਅਸੀਂ ਇਹ ਸਿੱਖਿਆ ਵੀ ਤੁਹਾਨੂੰ ਵੀ ਅਸੀਂ ਇਹੀ ਗਾਈਡ ਕਰਦੇ ਆਂਗੇ ਵੀ ਜਦੋਂ ਵੀ ਆਪਾਂ ਇਹ ਪ੍ਰਾਪਰਟੀ ਲੈਂਦੇ ਹਾਂ, ਭਾਵੇਂ ਤੁਸੀਂ ਥੋੜ੍ਹੀ ਜਿਹੀ ਕਹਿ ਲਓ ਕਿ ਆਪਾਂ ਪੰਦਰਾਂ ਵੀਹ ਹਜ਼ਾਰ ਡਾਲਰ ਮਹਿੰਗੀ ਲੈ ਲਈਏ, ਪਰ ਉਹ ਪ੍ਰਾਪਰਟੀ ਇੱਕ ਗੜ੍ਹ 'ਚ ਹੋਣੀ ਚਾਹੀਦੀ। ਜਿਵੇਂ ਆਪਾਂ ਬਰੈਂਪਟਨ 'ਚ ਲੈ ਲਈਏ, ਇੱਕ ਤਾਂ ਕਦੇ ਵੀ ਰੈਂਟ ਦੀ ਤੁਹਾਨੂੰ ਪ੍ਰੋਬਲਮ ਨਹੀਂ ਆਊਗੀ। ਇਹਨਾਂ ਜਿਹੜੀਆਂ ਮਿਸਟੇਕਸ ਤੋਂ ਅਸੀਂ ਇਹ ਚੀਜ਼ ਦਾ ਇੱਕ ਜਿਹੜਾ ਕਹਿ ਲਓ ਕਿ ਸਿੱਟਾ ਕੱਢਿਆ ਗਿਆ ਹੈ ਨਾ ਕਿ ਵੀ ਕਦੇ ਵੀ ਪ੍ਰਾਪਰਟੀ ਦੂਰ ਨਾ ਲਵੋ। ਬਹੁਤ ਸਾਰੇ ਲੋਕ ਇਹ ਸੋਚਦੇ ਨੇ ਕਿ ਵੀ ਚਲੋ ਹੁਣ ਵਿੰਡਸਰ ਲੈ ਲਈਏ, ਜਾਂ ਕਈ ਵਾਰੀ ਜੋ ਮਾਰਕੀਟਿੰਗ ਕਰਦੇ ਨੇ ਉਹ ਤੁਹਾਨੂੰ ਇਹ ਕਹਿ ਦਿੰਦੇ ਨੇ ਉੱਥੇ ਤੁਹਾਨੂੰ ਲੱਖ ਡਾਲਰ ਸਸਤੀ ਆ, ਉੱਥੇ ਇੰਨੀ ਆ, ਉੱਥੇ ਇਹ ਆ।
ਪਰ as a first time buyer ਭਾਈ ਤੁਸੀਂ ਪ੍ਰਾਪਰਟੀ ਉੱਥੇ ਲਵੋ ਜਿੱਥੇ ਤੁਹਾਡਾ ਐਕਸੈਸ ਸੌਖਾ ਹੋ ਜੇ, ਕੱਲ੍ਹ ਨੂੰ ਰੈਂਟ 'ਤੇ ਦੇਣੀ ਸੌਖੀ ਹੋਵੇ, ਕਿਉਂਕਿ as a first time buyer ਆਪਣੇ ਕੋਲ ਇੰਨੇ ਪੈਸੇ ਤਾਂ ਹੁੰਦੇ ਨਹੀਂ ਗੇ ਕਦੇ ਵੀ, ਵੀ ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ, ਖਰਚਾ ਆ ਗਿਆ ਆਪਾਂ ਚੱਕ ਦਾਂਗੇ, ਇੱਦਾਂ ਕਰ ਦਾਂਗੇ, ਆਪਾਂ ਕਹਿ ਲਓ ਕਿ ਮਸਾਂ ਜੋੜੇ ਹੁੰਦੇ ਆ ਪੈਸੇ। ਦੂਸਰੀ ਚੀਜ਼, ਜਦੋਂ ਪ੍ਰਾਪਰਟੀ ਲੈਂਦੇ ਆ ਅਤੇ ਆਪਣੇ ਘਰ ਦੇ ਵਿੱਚ ਸਲਾਹ ਕਿੰਨੀ ਕੁ ਜ਼ਰੂਰੀ ਆ, ਜਿਹੜੀ ਮੇਨ ਮਿਸਟੇਕ ਸਾਡੇ ਤੋਂ ਹੋਈ ਹੈ ਨਾ, ਕਿਉਂਕਿ ਮੈਂ ਪਵਨ ਤੋਂ ਮਤਲਬ ਕਿ ਉਸ ਟਾਈਮ 'ਤੇ ਬੇਬੀ ਹੋਣ ਕਰਕੇ ਪਵਨ ਨਾਲ ਨਹੀਂ ਜਾਂਦੀ ਰਹੀ ਅਤੇ ਕੁਛ ਕੁ ਮਿਸਟੇਕ ਹੋਈਆਂ ਨੇ, ਉਹ ਕਿੰਨੀਆਂ ਕੁ ਜ਼ਰੂਰੀ ਨੇ, ਮਤਲਬ ਕਿ ਵੀ ਇੱਕ ਫੈਮਿਲੀ ਦਾ ਇਨਵੋਲਵ ਹੋਣਾ ਤੁਹਾਡੀ ਪ੍ਰਾਪਰਟੀ ਲੈਣ ਦੇ ਵਿੱਚ, ਉਸ ਬਾਰੇ ਪਵਨ ਤੁਹਾਨੂੰ ਦੱਸਦੀ ਆ।
ਸੋ ਇੱਕ ਚੀਜ਼ ਹੋਰ, ਕਦੇ ਵੀ ਰਿਐਲਟਰਾਂ ਦੇ ਪਿੱਛੇ ਨਾ ਲੱਗੋ। ਜਦੋਂ ਤੁਸੀਂ ਪ੍ਰਾਪਰਟੀ ਦੇਖ ਕੇ ਆਉਂਦੇ ਹੋ, ਉਸ ਤੋਂ ਬਾਅਦ ਦੇ ਵਿੱਚ ਟਾਈਮ ਲਵੋ, ਆਪਣੇ ਘਰ ਦੇ ਵਿੱਚ ਸਲਾਹ ਕਰੋ, ਤੁਸੀਂ ਕਿੰਨੀ ਮਾਰਗੇਜ ਅਫੋਰਡ ਕਰ ਸਕਦੇ ਹੋ, ਮਹੀਨੇ ਦੀ ਕਿਸ਼ਤ, ਉਹਦਾ ਐਸਟੀਮੇਟ ਲਾਵੋ। ਅਤੇ ਦੂਜੀ ਗੱਲ ਇਹ ਹੈ ਨਾ, ਬਹੁਤ ਸਾਰੇ ਰਿਐਲਟਰਸ ਦੀਆਂ ਵੀਡੀਓਜ਼ ਆਉਂਦੀਆਂ ਵਾ ਕਿ ਆਹ ਪ੍ਰਾਪਰਟੀ ਬਾਏ ਕਰੋ, ਇਹਦੇ 'ਚੋਂ ਇੰਨਾ ਕੈਸ਼ ਫਲੋ ਆ ਜਾਊਗਾ। ਆਪਾਂ ਇਹ ਚੀਜ਼ ਦਾ ਐਸਟੀਮੇਟ ਲਾ ਕੇ ਆਪਣੀ ਪ੍ਰਾਪਰਟੀ ਬਾਏ ਨਹੀਂ ਕਰ ਸਕਦੇ ਕਿ ਅਸੀਂ ਇਹਨੂੰ ਰੈਂਟ 'ਤੇ ਚੜ੍ਹਾ ਦੇਣਾ ਵਾ। ਜਿਵੇਂ ਅਸੀਂ ਇੰਡੀਆ ਜਾਣਾ ਸੀਗਾ ਅਤੇ ਸਾਡੇ ਨਾ ਟੈਨੈਂਟਸ ਨੇ ਚੇਂਜ ਹੋਣਾ ਸੀ ਜਿਹੜੇ ਕਿਰਾਏ 'ਤੇ ਰਹਿੰਦੇ ਆ। ਅਸੀਂ ਮਤਲਬ ਇੰਡੀਆ ਜਾਣ ਤੋਂ ਮਹੀਨਾ ਪਹਿਲਾਂ ਅਸੀਂ ਨਵੇਂ ਕਿਰਾਏਦਾਰ ਲੱਭੇ ਹੈ ਨਾ, ਅਤੇ ਅਸੀਂ ਉਹਨਾਂ ਕੋਲੋਂ ਡਿਪੋਜ਼ਿਟ ਲੈ ਲਿਆ। ਸੋ ਪਹਿਲਾਂ ਉਹਨਾਂ ਨੇ ਸਾਨੂੰ ਅੱਧੀ ਅਮਾਊਂਟ ਡਿਪੋਜ਼ਿਟ ਕੀਤੀ ਅਤੇ ਜਦੋਂ ਉਹਨਾਂ ਨੇ ਮੂਵ ਹੋਣਾ ਸੀਗਾ, ਉਦੋਂ ਸਾਡੇ ਇੰਡੀਆ ਜਾਣ ਦੇ ਵਿੱਚ ਹਫ਼ਤਾ ਕੁ ਰਹਿ ਗਿਆ ਸੀਗਾ ਅਤੇ ਉਹ ਟੈਨੈਂਟ ਦਾ ਮੈਸੇਜ ਆ ਗਿਆ, ਕਹਿੰਦਾ ਮੈਨੂੰ ਕੋਈ ਪ੍ਰੋਬਲਮ ਆ ਗਈ ਆ, ਮੈਂ ਇੰਡੀਆ ਜਾ ਰਿਹਾ ਵਾ ਅਤੇ ਇਸ ਕਰਕੇ ਮੈਂ ਇਹ ਪ੍ਰਾਪਰਟੀ ਨੂੰ ਰੈਂਟ 'ਤੇ ਨਹੀਂ ਲੈ ਸਕਦਾ। ਸਾਡੇ 'ਤੇ ਵੀ ਬੜੀ ਸਟਰੈਸ ਸੀਗੀ ਕਿਉਂਕਿ ਹਫ਼ਤਾ ਰਹਿ ਗਿਆ ਸੀਗਾ, ਅਸੀਂ ਇੰਡੀਆ ਜਾਣਾ ਸੀਗਾ। ਸੋ ਉਹ ਮਹੀਨੇ ਦਾ ਰੈਂਟ ਅਸੀਂ ਆਪਣੀ ਪੋਕਿਟ 'ਚੋਂ ਪੇ ਕੀਤਾ। ਸੋ ਤੁਸੀਂ ਇਹ ਅਨੁਮਾਨ ਲਾ ਕੇ ਪ੍ਰਾਪਰਟੀ ਨਹੀਂ ਲੈ ਸਕਦੇ ਕਿ ਇਹ ਰੈਂਟ 'ਤੇ ਚੜ੍ਹ ਜੂਗੀ। ਤੁਹਾਨੂੰ ਨਹੀਂ ਪਤਾ, ਕੀ ਪਤਾ ਉਹ ਰੈਂਟ 'ਤੇ ਚੜ੍ਹੇ ਨਾ ਚੜ੍ਹੇ। ਸੋ ਤੁਹਾਡਾ ਬਜਟ ਇੰਨਾ ਕੁ ਹੋਣਾ ਚਾਹੀਦਾ ਵਾ ਕਿ ਜੇ ਤੁਹਾਨੂੰ ਮੋਰਗੇਜ ਆਪ ਭਰਨੀ ਪਵੇ, ਕੀ ਤੁਸੀਂ ਭਰ ਸਕਦੇ ਹੋ ਕਿ ਨਹੀਂ। ਦੂਜੀ ਗੱਲ, ਜਦੋਂ ਘਰ ਡਿਸਪਲੇ 'ਤੇ ਲਾਉਂਦੇ ਆ, ਮਤਲਬ ਜਦੋਂ ਤੁਹਾਨੂੰ ਦਿਖਾਉਂਦੇ ਆ, ਉਦੋਂ ਘਰ ਬਹੁਤ ਸਜਾਇਆ ਹੁੰਦਾ ਵਾ। ਹਮੇਸ਼ਾ ਸਜੇ ਹੋਏ ਘਰ 'ਤੇ ਨਾ ਜਾਵੋ, ਉਹਦੇ ਇੰਟਰਨਲੀ ਜਿਹੜੀਆਂ ਪ੍ਰੋਬਲਮਸ ਆ, ਜਿਵੇਂ ਹੁਣ ਅਸੀਂ ਆਪਣੀ ਪ੍ਰਾਪਰਟੀ ਦੀ ਗੱਲ ਕਰੀਏ ਨਾ, ਹੁਣ ਸਾਡੇ ਕੱਲ੍ਹ ਹੀ ਬੇਸਮੈਂਟ ਵਾਲੇ ਦਾ ਫੋਨ ਆਇਆ ਕਿ ਉੱਥੇ ਵਾਟਰ ਪਾਈਪ ਜਾਂਦੀ ਆ, ਵਾਟਰ ਪਾਈਪ ਜਿਹੜੀ ਆ ਉਹ ਟੁੱਟ ਚੁੱਕੀ ਆ। ਸੋ ਵਾਟਰ ਪਾਈਪ ਨੂੰ ਰਿਪੇਅਰ ਕਰਵਾਉਣ ਦੇ ਲਈ ਹੀ ਪੰਜ ਹਜ਼ਾਰ ਡਾਲਰ ਦਾ ਖਰਚਾ ਵਾ ਨਾ। ਸੋ ਲਾਸਟ ਈਅਰ ਇੱਦਾਂ ਹੋਇਆ ਸੀ ਸਾਡੇ ਨਾਲ ਕਿ ਲਾਂਡਰੀਆਂ ਸੈਪਰੇਟ ਨਹੀਂ ਸੀਗੀਆਂ ਨਾ, ਸੋ ਮਤਲਬ ਉੱਪਰ ਵਾਲੇ ਜਿਹੜੇ ਆ ਉਹ ਥੱਲੇ ਲਾਂਡਰੀ ਕਰਦੇ ਸੀਗੇ। ਸੋ ਉਦੋਂ ਉੱਪਰ ਵਾਲੇ ਕਹਿੰਦੇ ਵੀ ਸਾਨੂੰ ਪ੍ਰੋਬਲਮ ਆਉਂਦੀ ਆ, ਉਦੋਂ ਅਸੀਂ ਜਿਹੜੀਆਂ ਲਾਂਡਰੀਆਂ ਜਿਹੜੀਆਂ ਸੈਪਰੇਟ ਰਖਵਾਈਆਂ। ਸੋ ਇੱਦਾਂ ਦੇ ਸਾਡਾ ਘਰ ਤਾਂ ਹਰ ਸਾਲ ਕੋਈ ਐਡਾ ਦਾ ਮੋਟਾ ਖਰਚਾ ਜਿਹੜਾ ਸਾਨੂੰ ਦੇ ਦਿੰਦਾ ਵਾ ਨਾ। ਸੋ ਅਸੀਂ ਇਹ ਚੀਜ਼ ਰਿਅਲਾਈਜ਼ ਕੀਤੀ ਹੈ ਕਿ ਜੇ ਅਸੀਂ ਪ੍ਰਾਪਰਟੀ ਇੱਥੇ ਲਈ ਹੁੰਦੀ, ਕਿਉਂਕਿ ਬਰੈਂਪਟਨ ਦੇ ਵਿੱਚ ਇਲੈਕਟ੍ਰੀਸ਼ਨ, ਪਲੰਬਰ ਲੱਭਣਾ ਬਹੁਤ ਈਜ਼ੀ ਆ ਅਤੇ ਘੱਟ ਕੋਸਟ 'ਤੇ ਵੀ ਮਿਲ ਜਾਂਦਾ। ਹੁਣ ਹੈਮਿਲਟਨ ਆ, ਉੱਥੇ ਤੁਹਾਨੂੰ ਲੱਭਣਾ ਪੈਂਦਾ, ਪਹਿਲਾਂ ਸਰਚ ਕਰਨਾ ਪੈਂਦਾ ਵਾ ਅਤੇ ਕਿਤੇ ਨਾ ਕਿਤੇ ਜੇ ਕਿਤੇ ਸਾਨੂੰ ਵੀ ਜਾਣਾ ਪੈਂਦਾ, ਸਾਨੂੰ ਕਾਫੀ ਰਾਹ ਪੈ ਜਾਂਦਾ ਅਤੇ ਅਸੀਂ ਕਹਿੰਦੇ ਹੁੰਦੇ ਵੀ ਚੱਲ ਕਿਸੇ ਨੂੰ ਸੌ ਪੰਜਾਹ ਵੱਧ ਦੇ ਕੇ ਕੰਮ ਕਰਵਾਇਆ ਜਾਵੇ। ਸੋ ਇਹ ਚੀਜ਼ਾਂ ਦਾ ਆਲਵੇਜ਼ ਧਿਆਨ ਰੱਖਿਓ। ਕਈ ਵਾਰ ਕੀ ਹੁੰਦਾ ਵਾ ਨਾ, ਆਪਾਂ ਰਹਿੰਦੇ ਬਰੈਂਪਟਨ 'ਚ ਹੁੰਦੇ ਜਾਂ ਕਿਸੇ ਹੋਰ ਸਿਟੀ 'ਚ ਰਹਿੰਦੇ ਹੁੰਦੇ ਆ ਅਤੇ ਆਪਾਂ ਨੂੰ ਰਿਐਲਟਰ ਜਾਂ ਆਪਣਾ ਕੋਈ ਵੀ ਦੋਸਤ ਹੀ ਸਲਾਹ ਦੇ ਦਿੰਦਾ ਵਾ ਵੀ ਕੈਲਗਰੀ, ਵਿਨੀਪੈਗ ਦੇ ਵਿੱਚ ਘਰ ਘਰ ਸਸਤੇ ਲੱਗੇ ਆ, ਤੂੰ ਉੱਥੇ ਬਾਏ ਕਰ ਲਾ। ਉੱਥੇ ਜੇ ਤੁਸੀਂ ਘੱਟ ਡਿਪੋਜ਼ਿਟ 'ਤੇ ਵੀ ਪ੍ਰੋਪਰਟੀਜ਼ ਉੱਥੇ ਸਸਤੀਆਂ ਵਾ, ਤੁਸੀਂ ਲੈ ਵੀ ਲੈਂਦੇ ਹੋ। ਪਹਿਲੀ ਗੱਲ ਤਾਂ ਮੈਨੇਜਮੈਂਟ ਦਾ ਬਹੁਤ ਚੱਕਰ ਪੈਂਦਾ ਵਾ, ਦੂਜੀ ਗੱਲ ਇਹ ਆ, ਪ੍ਰੋਪਰਟੀ ਕੱਲ੍ਹ ਨੂੰ ਤੁਹਾਡੀ ਮੁਨਾਫਾ ਦੇ ਕੇ ਨਹੀਂ ਨਿਕਲਦੀ। ਸੋ ਆਪਾਂ ਤਾਂ ਜਦੋਂ ਵੀ ਪਹਿਲੀ ਵਾਰ ਘਰ ਲੈਂਦੇ ਹੁੰਦੇ, ਆਪਣੇ ਵਰਗਿਆਂ ਨੂੰ ਤਾਂ ਇਹੀ ਹੁੰਦਾ ਕਿ ਮੈਂ ਪੰਜ ਛੇ ਸਾਲ ਰੱਖਾਂ, ਇਹਦੇ 'ਚੋਂ ਪ੍ਰੋਫਿਟ ਕੱਢਾਂ ਅਤੇ ਉਹ ਪੈਸੇ ਮੈਂ ਕਿਸੇ ਹੋਰ ਪਾਸੇ ਲਾਵਾਂ। ਸੋ ਇਹ ਸੀਗਾ ਸਾਡਾ ਐਕਸਪੀਰੀਅੰਸ ਕਿ ਅਸੀਂ ਆਪਣੀ ਪ੍ਰੋਪਰਟੀ ਦੂਰ ਲਈ। ਸਾਨੂੰ ਲੱਗ ਕਿਉਂਕਿ ਅਸੀਂ ਦੇਖਿਆ ਵਾ ਨਾ, ਬਹੁਤ ਸਾਰੇ ਲੋਕਾਂ ਦਾ ਅੱਜ ਕੱਲ੍ਹ ਸਟਰਗਲ ਇਹ ਆ ਘਰ ਲੈਣਾ, ਅਤੇ ਇੱਕ ਚੰਗਾ ਰਿਐਲਟਰ ਵੀ ਜੇ ਲੋਕਾਂ ਨੂੰ ਮਿਲ ਜਾਵੇ, ਉਹ ਵੀ ਬੜੀ ਵੱਡੀ ਗੱਲ ਹੁੰਦੀ ਆ।
ਬਹੁਤ ਸਾਰੇ ਲੋਕ ਹੋ ਸਕਦੇ ਇਸ ਵੀਡੀਓ ਦੇ ਨੀਚੇ ਕਮੈਂਟ ਕਰਨ ਕਿ ਇਹ ਹੁਣ ਸਾਨੂੰ ਸਲਾਹ ਦੇਣਗੇ। ਐਕਚੁਅਲ ਦੇ ਵਿੱਚ ਅਸੀਂ ਕਿਸੇ ਨੂੰ ਕੋਈ ਸਲਾਹ ਨਹੀਂ ਦੇ ਰਹੇ, ਸਾਡੇ ਖੁਦ ਦੇ ਐਕਸਪੀਰੀਅੰਸ ਆ ਜਿਹੜੇ ਅਸੀਂ ਪਿਛਲੇ ਤਿੰਨ ਸਾਲਾਂ ਦੇ ਵਿੱਚ ਆਪਣੇ ਤੇ ਹੰਢਾਏ ਹੈਗੇ ਤੇ ਉਹਨਾਂ ਤੋਂ ਕੀ ਸਿੱਖਿਆ ਗਾ, ਉਹ ਤੁਹਾਡੇ ਨਾਲ share ਕੀਤਾ। ਕਾਰਨ share ਕਰਨ ਦਾ ਇਹ ਸੀਗਾ ਕਿ ਕਈ ਵਾਰੀ ਸਾਨੂੰ ਲੋਕ ਪੁੱਛਦੇ ਰਹਿੰਦੇ ਹੈਗੇ ਵੀ ਅਸੀਂ ਇਨਵੈਸਟਮੈਂਟ ਕਰਨੀ ਹੈ ਜਾਂ ਕਿੱਦਾਂ ਦੀ ਕਰੀਏ। ਸੋ ਇਨਵੈਸਟਮੈਂਟ ਤੁਹਾਡੀ ਆਲਵੇਜ਼ ਬਹੁਤ ਸਿਆਣਪ ਦੇ ਨਾਲ ਹੋਣੀ ਚਾਹੀਦੀ ਆ। ਕਿਸੇ ਨੂੰ ਵੱਲ ਦੇਖ ਕੇ ਤੁਹਾਡੀ ਜਿਹੜੀ ਆ ਇਨਵੈਸਟਮੈਂਟ ਨਹੀਂ ਹੋਣੀ ਚਾਹੀਦੀ, ਤੁਹਾਡੀ ਆਪਦੀ ਜੇਬ ਵੱਲ ਦੇਖ ਕੇ ਹੋਣੀ ਚਾਹੀਦੀ ਹੈ ਵੀ ਮੈਂ ਉਸ ਚੀਜ਼ ਦੇ ਲਈ ਕਾਬਲ ਹੈਗਾ ਜਾਂ ਨਹੀਂ ਹੈਗਾ, ਮਾਰਕੀਟ 'ਚ ਕੀ ਚੱਲ ਰਿਹਾ, ਬਾਹਰ ਕੀ ਚੱਲ ਰਿਹਾ, ਕੀ ਨਹੀਂ ਕੀ ਨਹੀਂ, ਐਡਵਰਟੀਜ਼ਮੈਂਟ ਦੇ ਵਿੱਚ ਕੀ ਚੱਲ ਰਿਹਾ, ਉਹ ਸਾਰਾ ਕੁਝ ਇੱਕ ਲਿਫਾਫਾ ਹੁੰਦਾ ਗਾ ਤੇ ਉਹ ਲਿਫਾਫੇ ਦਾ ਤੁਹਾਨੂੰ ਬਾਅਦ 'ਚ ਪਤਾ ਲੱਗਦਾ, ਜਿਵੇਂ ਸਾਨੂੰ ਪਤਾ ਲੱਗਿਆ। ਸੋ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਬਾਕੀ ਜੇ ਕਿਸੇ ਨੇ ਜ਼ਿਆਦਾ ਸਲਾਹ ਲੈਣੀ ਹੋਈ, ਸਾਡੇ ਨਾਲ ਕੰਟੈਕਟ ਕਰ ਸਕਦਾ ਗਾ, ਦੱਸ ਸਕਦੇ ਆ ਕਿ ਵੀ ਕਿਹੜੀਆਂ ਚੀਜ਼ਾਂ ਜਿਹੜੀਆਂ ਸਾਨੂੰ ਹਜੇ ਵੀ ਬਹੁਤ ਕੋਸਟਲੀ ਪੈ ਰਹੀਆਂ ਨੇ। ਸੋ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।